ਕੀ ਨਾਮ ਤੁਹਾਡਾ? ਮੈਂ ਖੁਸ਼ਮਹਾਜਨ। ਅੰਕੂ ਜੀ ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਵਾਪਰੀ? ਉਹ ਅਸੀਂ ਚਾਹ ਪੀਂਦੇ ਪਏ ਅਸੀਂ ਗਰੁੱਪ ਦੇ ਨਾਲ ਆਪਣੇ। ਜੀ। ਤੇ ਪਿੱਛੇ ਆਪਣਾ ਜਦੋਂ ਪੈਸੇ ਦੇਣ ਲੱਗੇ ਆ ਤੇ ਦੇਖਿਆ ਪਰਸ ਨਹੀਂਗਾ ਸੀ। ਅਸੀਂ ਕਿਹਾ ਕਿ ਇਹਨੇ ਆਪਣੀ ਤਮਾਜ਼ ਵੀ ਨਹੀਂ ਕੀਤੀ ਹੈ। ਲੇਕਿਨ ਉਹ ਸਾਰੇ ਯਾਤੋਂਦ ਕਰਨੇ ਲੇਕਿਨ ਤਮਾਜ਼ ਵੀ ਨਹੀਂ। ਤੇ ਅਸੀਂ ਟੈਕ ਕੀਤਾ ਆਪਣਾ ਸੀਸੀਟੀਵੀ ਨਾਲ ਜਿਹੜਾ ਲਗਾਇਆ ਸੀ। ਉਹਦੇ ਚ ਉੱਥੇ ਸਾਡਾ ਪਰਸ ਜੇਪਰ ਨਿਕਲ ਗਿਆ ਤੇ ਕੁੱਤਾ ਦਾ ਚਗਾ ਸੀ ਉਹਨੇ ਚੁੱਕ ਕੇ ਅੱਧਰ ਨੂੰ ਦੌੜਿਆ ਆਪਣਾ। ਲਾਰਸ ਰੋਡ ਤੋਂ ਪਰਸ ਲੈ ਕੇ ਨਿਕਲੇਗਾ ਪਰਸ ਲੈ ਕੇ ਮਾਰਕੀਟ ਦੇ ਵਿੱਚ ਉਹ ਨਹੀਂ ਪਤਾ ਲੱਗਣਿਆ ਕਿ ਪਰ ਕਿੱਥੇ ਹੈਗਾ ਉਹਦੇ ਚ ਮੇਰੇ ਡਾਕਟਰ ਜ਼ਰੂਰੀ ਡਾਕੂਮੈਂਟਸ ਹੈਗੇ ਸੀ ਤੇ ਮੇਰੇ ਕਾਰਡs ਹੈਗੇ ਆ ਹੋਰ ਸਮਾਨ ਹੈ ਗੱਲ ਸੰਸਗਤਾਰ ਘੜਾਗਾ ਪੈਨ ਕਾਰਡ ਹੈ ਤੇ ਪਲੀਜ਼ ਜਿਹਨੂੰ ਵੀ ਮਿਲਦਾ ਤੇ ਮੈਨੂੰ ਰਿਪਲਾਈ ਕਰੇ ਆਪਣਾ ਆ ਨਾਮ ਐਡਰੈਸ ਕੋਈ ਦੱਸ ਦੋ ਜਿਹੜਾ ਮੇਰਾ ਨਾਮ ਅੰਕੁਸ਼ ਮਹਾਜਨ ਹੈ ਮੇਰਾ ਮੋਬਾਈਲ ਨੰਬਰ 987224678 ਹੈ ਕੋਈ ਵੀ ਇਹਨੂੰ ਮੈਨੂੰ ਸੂਚਨਾ ਦਿੰਦਾ ਹੈ ਕਿ ਤੁਹਾਡਾ ਸਮਾਨ ਮਿਲ ਗਿਆ ਤੇ ਮੈਂ ਉਹਨੂੰ ਲੋੜਵਿੰਦਾ ਨਾਮ ਦਿੱਤਾ ਜਾਏਗਾ। ਅੱਛਾ ਸਰ ਇਹ ਪਹਿਲੀ ਵਾਰੀ ਹਸਤਾ ਦੀ ਘਟਨਾ ਵਾਪਰ ਰਹੀ ਹੈ। ਆਪਾਂ ਬਹੁਤ ਬੁਰਾ ਇਨਸਾਨੀ ਚੋਰ ਤੇ ਬੜੇ ਵੇਖੇ ਨੇ ਕੁੱਤਾ ਚੋਰ ਬਿੱਲੀ ਵਾਰੀ ਵੇਖਿਆ ਕਿ ਪਰਸ ਲੈ ਕੇ ਭੱਜ ਗਿਆ ਪੁੱਤਾਂ। ਪੁੱਤਾਂ ਖਾਨ ਵਾਲੀ ਚੀਜ਼ ਹੋਵੇ ਤਾਂ ਗੱਲ ਵੱਖਰੀ ਹੈ। ਕੁੱਤੇ ਕੁੱਤਿਆਂ ਨੂੰ ਤੇ ਹਮੇਸ਼ਾ ਕੋਈ ਨਾ ਕੋਈ ਚੀਜ਼ ਚਾਹੀਦੀ ਹੈ ਇਹ ਲਫਾਫਾ ਵੀ ਟਿੱਕਾ ਤੇ ਉਹਨੇ ਚੁੱਕ ਕੇ ਲਾਇਆ ਨਾ। ਜੀ। ਇਹ ਤੇ ਅਸੀਂ ਦੇਖਿਆ ਲੇਕਿਨ ਪਰਸ ਲੈ ਗਿਆ। ਬਿੱਲੀ ਵਾਰੀ। ਤੇ ਤੁਸੀਂ ਪਲੀਜ਼ ਜਰਾ ਪੁਲਿਸ ਨੂੰ ਕਹਿੰ ਦਿੱਤੀ ਇਹਦੀ? ਪੁਲਿਸ ਵਾਲੇ ਉੱਥੇ ਬੈਠੇ ਤੇ ਕੰਪਲੇਂਟ ਲਿਖਾ ਦਿੰਦੇ ਆ ਉਸ ਤੋਂ ਬਾਅਦ ਭਾਈ ਜੋ ਵੀ ਕਹਿਣਗੇ ਅਸੀਂ ਕਰਦਾ ਹਾਂ ਜੀ ਗੁਰਿੰਦਰ ਸਿੰਘ ਜੀ ਇਹ ਇਹ ਰੋੜਾ ਲਾਲਾ ਸੋੜਾ ਦੀ 3ਡੀ ਬੋਰਡ ਕੀ ਗੱਲ ਹੋਈ ਤੁਹਾਡੇ ਕੰਦੇ ਕਾਫੀ ਕਮਾ ਉਹ ਇੱਕਸਤੂ ਨੇ ਬੈਠਾ ਜੀ ਤੇ ਚਾਹ ਪੀ ਰਿਆ ਸੀ ਉੱਠ ਕੇ ਆਇਆ ਕਿ ਮੇਰਾ ਪਰਸ ਡਿੱਗ ਗਿਆ ਵਾ ਤੁਸੀਂ ਸੀ ਸੀ ਕੈਮਰੇ ਚੈੱਕ ਕਰਨਾ ਉਹਨੇ ਕੈਮਰਾ ਚੈੱਕ ਕੀਤਾ ਤੇ ਉਹ ਵਿਖੇ ਦਾ ਕੁੱਤਾ ਚੁੱਕ ਕੇ ਭੱਜ ਗਿਆ ਅੱਗੇ ਲੋਕੀ ਵੇਖਦੇ ਪੈ ਪੈ ਦੇ ਲੱਗੇ ਔਰ ਕੁੱਤਾ ਲੈ ਭੱਜਦਾ ਗਿਆ ਦੂਜਾ ਕੁੱਤਾ ਦੋਦੇ ਲੋਕ ਬੜੇ ਪਰੇਸ਼ਾਨ ਆਏ ਜੀ ਇਹ ਜੋਰ ਪਿੱਲੀ ਦੇ ਵੇਖ ਅਈ ਪਹਿਲੀ ਨਹੀਂ ਵੇਖਿਆ ਜੀ ਇਹ ਕਾਹਦੀ ਪਹਿਲੀ ਨਹੀਂ ਵੇਖਿਆ ਕੁੱਤਾ ਲੈ ਕੇ ਪਰਸ ਕੁੱਤਾ ਲੈ ਨਿਕਲ ਗਿਆ ਬੰਨੇ ਕਿਧਰ ਗਿਆ ਉਹਦੇ ਪੈਸੇ ਹੈਗੇ ਕਿਸ ਤੋਂ ਕਹਿੰਦਾ ਮੇਰੇ ਪਰਸ 5000 ਰੁਪਏ ਹੈਗੇ ਵਿੱਚ ਕਿ ਡਾਕੂਮੈਂਟ ਸੀ ਕਾਰਡ ਹੋਣੇ ਹੋਏ ਡੈਬਿਟ ਕਾਰਡ ਪਹਿਲੀ ਨਹੀਂ ਵੇਖਿਆ ਕਦੀ ਨਹੀਂ ਪਹਿਲੀ ਨਹੀਂ ਵੇਖਿਆ ਜੀ ਕੁੱਤੇ ਵਾਲਾ ਹਾਂਜੀ ਸੀਸੀਟੀਵੀ ਸਰਵ ਆ ਉਹਨੇ ਵੇਖਿਆ ਇਹਨਾਂ ਨੇ ਵਿਖਾਤਾ ਉਹਨੂੰ ਇਹ ਐਸਬਲੂ ਕੁਮਾਰ ਕਿਹੜੀ ਜਗ੍ਹਾ ਡਿਊਟੀ ਹੈ ਨਾਵਲੇ ਚੌਂਕ ਦੀ ਕੀ ਮਾਮਲਾ ਸਾਹਮਣੇ ਆਇਆ ਮਾਮਲਾ ਹੈ ਇੱਕ ਲੜਕਾ ਆਇਆ ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ ਉਹ ਕੁੱਤੇ ਦਾ ਮਰਮਰ ਬਿਆਖਿਆ ਪਰ ਕੁੱਤਾ ਨੂੰ ਦਿਖਾਈ ਦਿੱਤਾ ਬਾਹਰ ਦਿਖਾਈ ਦਿੱਤਾ ਪਰ ਕੁੱਤੇ ਕੋਲ ਕੋਈ ਚੀਜ਼ ਬਰਾਮਦ ਨਹੀਂ ਉਹ ਵੀ ਇਹ ਐਸੇ ਸਾਹਿਬ ਮਾਮਲਾ ਪਹਿਲੀ ਵਾਰ ਆਇਆ ਐਸੇ ਕੁੱਤਾ ਚੋਰ ਕੁੱਤਾ ਚੋਰ ਤੇ ਪਹਿਲੀ ਵਾਰ ਆਇਆ ਪਰ ਚੋਰ ਤੇ ਬੜੇ ਵੇਖ ਬਾਅਦ ਕੁੱਤਾ ਚੋਰ ਪਹਿਲੀ ਵਾਰ ਹੀ ਪਹਿਲੀ ਵਾਰ ਹੀ ਵੇਖਣ ਲਿਆ ਆਪਾਂ ਸੀਸੀਟੀਵੀ ਕੈਮਰੇ ਵਿੱਚ ਆਇਆ ਹੈ ਵੀ ਕੁੱਤਾ ਪਰਸ ਲੈ ਕੇ ਜਾਂਦਾ ਸੀ ਕਿੰਨੀ ਯਾਰੀ ਕਿਤੇ ਯਾਰੀ ਅੱਛਾ ਸਪਾਰ ਕੀ ਕੀ ਸੀ ਉਹਦੇ ਵਿੱਚ ਉਹ ਦੱਸਦਾ ਕੋਈ ਪੈਸੇ ਆ ਗਏ ਆ ਬੱਚੀ ਤੇ ਡੈਂਟੀਕਡ ਡਾਕੂਮੈਂਟਲ ਕੁਝ ਵੇਜੇ ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਜਾ ਦਾ ਚ ਕਰ ਦਿੰਦਾ ਹੇ ਹੁਣ ਕੁੱਤੇ ਦੇ ਕੀ ਕਰੋਗੇ ਕਰਵਾਏ ਉਹ ਬਾਅਦ ਵਿੱਚ ਦੇਖਣਾ ਕੀ ਕਰਨਾ ਕੀ ਲਈ